ਇਹਨੇ ਤਾਂ ਮਾਹੌਲ ਹੀ ਇਹੋ ਜਿਹਾ ਸਿਰਜਤਾ, ਹਰੇਕ ਲੀਲੀ ਫੀਲੀ ਹੈ ਜਿਹੜੀ ਹਰੇਕ ਕੋਲੇ ਪਿਸਤੌਲ ਹੈ, ਕੰਮ ਕੋਈ ਹੈ ਨਹੀਂ, ਹਰਾਮ ਦਾ ਖਾਣਾ 24 ਘੰਟੇ। ਔਰ ਸਭ ਤੋਂ ਵੱਧ ਨਿਗਾਹ ਕਿੰਨਾ ਤੇ ਹੈ? ਜਿਹਦੇ ਜਵਾਕ ਚੰਗੀ ਲਾਈਨ ਤੇ ਹੈ, ਜਿਹਦਾ ਜਵਾਕ ਚਾਰ ਪੈਸੇ ਕਮਾ ਕੇ ਘਰੇ ਵੜਦਾ, ਉਹਦੀ ਮੌਤ ਸਭ ਤੋਂ ਨੇੜੇ ਹੈ। ਇਹ ਚਾਹੁੰਦੇ ਹੀ ਇਹੀ ਹੈ। ਹੁਣ ਮੈਨੂੰ ਐਂ ਦੱਸੋ, ਗੈਂਗਸਟਰਵਾਦ ਤੇ ਨਸ਼ੇ ਦੇ ਤਸਕਰ, ਇਹ ਇੱਕੋ ਸਿੱਕੇ ਦੇ ਦੋ ਪਹਿਲੂ ਆ। ਜੇ ਤੁਸੀਂ ਕਹੋਗੇ ਨਸ਼ਾ ਬੰਦ ਹੋ ਜੂ ਗੈਂਗਸਟਰ ਰਹਿਣਗੇ, ਜਾਂ ਗੈਂਗਸਟਰ ਰਹਿਣਗੇ ਤਾਂ ਨਸ਼ਾ, ਇਹ ਦੋਨੇ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ। ਨਸ਼ਾ ਵੇਚਦਾ ਕੌਣ ਹੈ? ਛਿੱਤਰ ਵਾਲਾ ਬੰਦਾ ਤਾਂ ਨਸ਼ਾ ਵੇਚਦਾ ਹੈ। ਮੇਰੇ ਵਰਗਾ ਲੈ ਕੇ ਤੂੰ ਤਾਂ ਇੱਥੇ ਜਾ ਕੇ ਬਾਂਹ ਨੂੰ ਵੱਟਾ ਦੇ ਲੂ ਮੁਲਾਜ਼ਮ ਜਾ ਕੇ। ਸੋ ਦੋਨੇ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ। ਬੜੇ ਤਰੀਕੇ ਦੇ ਨਾਲ ਜੇਲ੍ਹਾਂ ਦੇ ਵਿੱਚੋਂ ਇਹ ਸਾਰੇ ਸਿਸਟਮ ਨੂੰ ਮੈਨੂਪੂਲੇਟ ਕੀਤਾ ਜਾਂਦਾ। ਪਹਿਲਾਂ ਸਾਡੇ ਜਵਾਕ ਬੇਕਾਰ ਕੀਤੇ ਜਾਂਦੇ ਆ, ਫਿਰ ਉਹਨਾਂ ਦੀ ਔਕਾਤ ਨੂੰ ਖਰੀਦਿਆ ਜਾਂਦਾ, ਉਹ ਫਿਰ ਸਿਆਸੀ ਨਿਸ਼ਾਨੇ ਖੁੰਢੇ ਜਾਂਦੇ ਆ। ਉਹੀ ਕਤਲ ਤੁਹਾਡੇ ਸਾਹਮਣੇ ਜਿਹੜਾ ਇਹ ਹੋਇਆ। ਮੈਂ ਕਹਿੰਦਾ ਜੇ ਮੇਰੇ ਜਵਾਕ ਦੀ ਅੱਜ ਜਾਂਚ ਢੰਗ ਨਾਲ ਹੋ ਜੇ, ਸਿਆਸੀ ਲੀਡਰ ਤੁਹਾਡੇ ਸਾਹਮਣੇ ਆ ਜਾਣਗੇ। ਜੇ ਅੱਜ ਸੁਖਵਿੰਦਰ ਦੇ ਕਤਲ ਦੀ ਜਾਂਚ ਜਿਹੜੀ ਅੱਗੇ ਨਹੀਂ ਵਧਣੀ, ਜਿਹੜਾ ਮੇਰੇ ਨੂੰ ਖਦਸ਼ਾ ਹੈ, ਜਦੋਂ ਤੁਸੀਂ ਇੱਥੋਂ ਲਾਸ਼ ਚੱਕ ਲਈ, ਉਸ ਤੋਂ ਬਾਅਦ ਤੁਹਾਡਾ ਮਸਲਾ ਖਤਮ। ਤੁਸੀਂ ਇਕੱਲੀਆਂ ਦਫ਼ਤਰਾਂ ਦੇ ਗੇੜੇ ਮਾਰਨ ਜੋਗੇ ਰਹਿ ਜਾਓਗੇ, ਕਿਸੇ ਨੇ ਤੁਹਾਡੀ ਗੱਲ ਨਹੀਂ ਪੁੱਛਣੀ। ਆ ਤੁਹਾਡੇ ਸਾਹਮਣੇ ਖੜਾ ਵਿਧਾਨ ਸਭਾ 'ਚ ਜਾ ਕੇ ਬਹਿ ਗਿਆ ਮੰਤਰੀ, 25 ਫੁੱਟ ਦੀ ਦੂਰੀ ਤੇ ਬੈਠਾ ਸੀ ਮੁੱਖ ਮੰਤਰੀ, ਉਹਨੇ ਇੱਕ ਇਹ ਨਹੀਂ ਕਿਹਾ ਬਜ਼ੁਰਗ ਜੋੜਾ ਯਾਰ ਤਰਸ ਦੇ ਆਧਾਰ ਦੇ ਉੱਤੇ ਉਹਨੂੰ ਅੰਦਰ ਬਿਠਾ ਕੇ ਚਾਹ ਦਾ ਕੱਪ ਹੀ ਪਿਆ ਦਿਓ। ਦੁਖੀ ਨੇ, ਦੁਨੀਆ ਉਜੜੀ ਹੈ ਇਹਦੀ, ਪਰ ਨਹੀਂ ਕੋਈ ਤਰਸ ਨਹੀਂ ਕਰਦਾ ਵੀਰ ਮੇਰੇ। ਆਹ ਤਾਂ ਅਸੀਂ ਇਹੋ ਜਿਹੇ ਭੰਡਾਂ ਲਿਆ ਕੇ ਬਿਠਾਤੇ ਜਿਨ੍ਹਾਂ ਦਾ ਕੰਮ ਸਟੇਜ ਤੱਕ ਹੀ ਸੀ, ਲੋਕਾਂ ਨੂੰ ਹਸਾਉਣਾ ਸੀ, ਸਾਨੂੰ ਬੇਵਕੂਫ ਬਣਾ ਕੇ ਸੱਤਾ ਲੈ ਗਏ। ਹੁਣ ਵੀ ਸੋਚ ਲਿਓ, ਮੀਤ ਹੇਅਰ ਦੀਆਂ ਜਿਹੜੇ ਇਹ ਵਿਧਾਨ ਸਭਾ ਦੇ ਵਿੱਚ ਬੋਲਦੇ ਆ, ਧਿਆਨ ਰੱਖਿਆ ਕਰੋ, ਬੰਦੇ ਦੀ ਸੋਚ ਇੱਕ ਸ਼ਬਦ ਤੋਂ ਪਤਾ ਲੱਗ ਜਾਂਦੀ ਹੈ। ਤੁਸੀਂ ਭੋਲੇ ਹੋ, ਫੇਰ ਇਲੈਕਸ਼ਨ ਦੇ ਵੇਲੇ ਕੁਝ ਹੋਰ ਸਿਸਟਮ ਬਣ ਜਾਂਦਾ, ਤੁਸੀਂ ਉਹਨਾਂ ਦੇ ਮਗਰ ਲੱਗ ਜਾਂਦੇ। ਜਦੋਂ ਇੱਕ ਵਾਰ ਐਮਐਲਏ ਬਣਾਤਾ, ਦੂਜੀ ਵਾਰ ਤੁਸੀਂ ਐਮਪੀ ਬਣਾਤਾ। ਉਹ ਬਾਈ ਜਿਹੜਾ ਮੇਰੇ ਪੁੱਤ ਦੇ ਕਤਲ ਦੇ ਵਿੱਚ ਸੀ, ਜਿਹੜੇ ਬੰਦੇ ਨੇ ਇਹ ਗੱਲ ਲਿਖੀ ਸੀ ਕਿ ਅੱਜ ਮਾਨਸਾ 'ਚ ਹਨੇਰੀ ਆਊਗੀ, ਉਹ ਤੇ FIR ਵੀ ਹੋਈ, ਪਰ ਆ ਤੁਹਾਡੇ ਚੁਣੇ ਹੋਏ ਲੀਡਰ ਨੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਏਅਰ ਅਥਾਰਟੀ ਨੇ, ਪਰ ਉੱਥੋਂ ਛੱਡਤਾ। ਅੱਜ ਤੱਕ ਪੁਲਿਸ ਨੇ ਮੈਨੂੰ ਇਹ ਨਹੀਂ ਦੱਸਿਆ ਵੀ ਉਹਨੂੰ ਕੇਸ ਚੋਂ ਬਾਹਰ ਕਰਤਾ ਕਿ ਉਹ ਅੰਦਰ ਹੈ, ਜਦ ਕਿ ਮੈਨੂੰ ਪਤਾ ਵੀ ਉਹਨੂੰ ਬਾਹਰ ਕਰਤਾ, ਕਲੀਨ ਚਿੱਟ ਦੇ ਦਿੱਤੀ, ਉਹ ਬੰਦਾ ਵਿਦੇਸ਼ ਵੀ ਨਿਕਲ ਗਿਆ। ਹਾਂ, ਪ੍ਰਮਾਤਮਾ ਜਿਹੜਾ ਮਰਜ਼ੀ ਸਜ਼ਾ ਦੇ ਦੇ, ਪਰ ਇਸ ਪੁਲਿਸ ਤੋਂ ਕੋਈ ਉਮੀਦ ਨਾ ਰੱਖਿਓ, ਕਿਉਂਕਿ ਪੁਲਿਸ ਦਾ ਆਪਣਾ ਕੋਈ ਵਜੂਦ ਨਹੀਂ ਹੁੰਦਾ, ਉਹ ਚੱਲਦੇ ਇਹਨਾਂ ਦੇ ਇਸ਼ਾਰਿਆਂ ਦੇ ਉੱਤੇ। ਮੈਂ ਮੇਰੇ ਪੁੱਤ ਦੇ ਕੇਸ ਨੂੰ ਲੈ ਕੇ ਕਈ ਵਾਰੀ ਇਹ ਗੱਲ ਮਹਿਸੂਸ ਕੀਤੀ ਹੈ, ਕਈ ਅਫਸਰਾਂ ਦੀਆਂ ਅੱਖਾਂ ਨਮ ਹੁੰਦੀਆਂ ਨੇ ਜਦੋਂ ਮੈਂ ਉਹਨਾਂ ਨੂੰ ਮਿਲਦਾ, ਉਹਨਾਂ ਨੂੰ ਬੇਹੱਦ ਦੁੱਖ ਵੀ ਹੈ ਇਸ ਗੱਲ ਦਾ ਵੀ ਯਾਰ ਇਸ ਬੰਦੇ ਨਾਲ ਬਹੁਤ ਮਾੜੀ ਹੋਈ ਹੈ। ਉਹ ਵੀਰੋ, ਜਦੋਂ ਅਸੀਂ ਲੇਬਰ ਕਲਾਸ ਤੋਂ ਉੱਠ ਕੇ ਜਿੱਥੋਂ ਤੱਕ ਅਸੀਂ ਪਹੁੰਚੇ, ਜਦੋਂ ਬੂਟਾ ਫਲ ਦੇਣ ਲੱਗਿਆ, ਜੜ ਕੱਟ ਕੇ ਉਹ ਮਾਰੀ ਪਰਲੇ ਪਾਸੇ।
ਘਰੇ ਜਵਾਕ ਦਾ ਵਿਆਹ ਰੱਖਿਆ ਹੋਇਆ ਔਰ ਇਹਨਾਂ ਨੇ ਕਤਲ ਕਰਕੇ ਸਾਡੇ ਕਤਲ ਨੂੰ ਇਸ ਤਰ੍ਹਾਂ ਕਰਤਾ। ਹੁਣ ਤੁਸੀਂ ਮੇਰਾ ਕਦੇ ਇੰਸਟਾ ਦਾ ਪੇਜ ਖੋਲ ਕੇ ਦੇਖੋ, ਪਿਛਲੇ 10 ਦਿਨਾਂ ਦੇ ਵਿੱਚ ਆਹੀ SOPU ਗਰੁੱਪ ਨੇ ਮੇਰੀ ਧੀ ਭੈਣ ਇੱਕ ਕੀਤੀ ਹੋਈ ਹੈ। ਮੈਨੂੰ ਇੰਦਰਾ ਗਾਂਧੀ ਦਾ ਪੁੱਤ ਤੱਕ ਕਹਿ ਰਹੇ ਆ, ਜਿਵੇਂ ਉਹ ਮਾਰੀ ਹੈ ਤੇਰਾ ਉਹ ਤੋਂ ਬੁਰਾ ਹਾਲ ਕਰਕੇ ਮਾਰਾਂਗੇ। ਮੈਂ ਮਾਨਸਾ ਕੰਪਲੇਂਟ ਦਿੱਤੀ ਹੈ, ਉਹ ਵੀ ਫਾਈਲ ਕਰਤੀ ਹੈ ਅੱਜ, ਕਿਉਂਕਿ ਇਹਨਾਂ ਦਾ ਕੋਈ ਹੱਲ ਨਹੀਂ। ਮੈਂ ਅੱਜ ਦੇ ਇਸ ਭਰਾ ਦੀ ਜਿਹੜੀ ਜ਼ਮੀਨ ਹੈ ਅੱਜ ਇੱਥੋਂ ਦੇ ਪਿੰਡ ਦੀ ਖੂਨ ਦੇ ਨਾਲ ਲੱਥਪੱਥ ਹੋਈ ਹੋਈ ਹੈ। ਅੱਜ ਮੈਂ ਤੁਹਾਨੂੰ ਇੱਥੇ ਖੜ ਕੇ ਗੱਲ ਕਹਿਣਾ, ਸਰਕਾਰੇ ਜੇ ਤੂੰ ਨਾ ਸੰਭਲੀ ਤਾਂ ਪੰਜਾਬ ਦਾ ਨੇਪਾਲ ਬਣਦੇ ਨੂੰ ਟਾਈਮ ਨਹੀਂ ਲੱਗਣਾ। ਅਸੀਂ ਅੱਕੇ ਪਏ ਹਾਂ, ਹੁਣ ਅਸੀਂ ਘਰੋਂ ਬਾਹਰ ਨਿਕਲਾਂਗੇ, ਫਿਰ ਉਹ ਸਾਡੇ ਕੋਲੇ ਹੱਲ ਕੀ ਰਹਿ ਗਿਆ? ਸਾਡੀ ਸੁਣਵਾਈ ਕਿਤੇ ਨਹੀਂ, ਸਾਡੀ ਕਿਤੇ ਅਦਾਲਤਾਂ ਦੇ ਵਿੱਚ ਤੁਸੀਂ ਨਹੀਂ ਸਾਨੂੰ ਜਾਣ ਦਿੰਦੇ। ਚਾਰ ਚੁਫੇਰੇ ਤੁਹਾਡੇ ਗੁੰਡੇ ਟੋਲੇ ਬਣਾਈ ਫਿਰਦੇ ਆ। ਜਦ ਆਮ ਬੰਦਾ, ਸ਼ਰੀਫ ਬੰਦਾ ਜਾਵੇ ਤਾਂ ਜਾਵੇ ਕਿੱਥੇ? ਦੱਸੋ। ਕਤਲ ਤੇ ਕਤਲ, ਕਤਲ ਤੇ ਕਤਲ, ਰੋਜ਼ ਫੋਨ ਦੀ ਸਕਰੀਨ ਤੋਂ ਡਰ ਲੱਗਣ ਲੱਗ ਗਿਆ, ਰੋਜ਼ ਇਹੋ ਜਿਹੇ ਇੱਕ ਕਤਲ ਦੀ ਖਬਰ ਆਉਂਦੀ ਹੈ। ਤਾਂ ਜਿਹੜੀ ਤੁਸੀਂ ਸਾਰੀ ਕਮੇਟੀ ਹੈ, ਤੁਸੀਂ ਬੜੇ ਸਿਆਣੇ ਹੋ, ਸੂਝਵਾਨ ਹੋ, ਪਰਿਵਾਰ ਨੂੰ ਨਹੀਂ ਪਤਾ ਲੱਗਦਾ ਹੁੰਦਾ ਇਹਨਾਂ ਕੰਮਾਂ 'ਚ। ਪਰਿਵਾਰ ਦੇ ਸਿਰ ਤੇ ਹੱਥ ਤੁਸੀਂ ਰੱਖਣਾ, ਜਿਹੜੀ ਕਮੇਟੀ ਬਣਾਉਂਗੇ, ਜਿਹੜੇ ਫੈਸਲੇ ਲਓਗੇ, ਕਿਉਂਕਿ ਮੈਨੂੰ ਵੀ ਮੈਂ ਕਮਲਿਆਂ ਵਾਂਗੂ ਹਾਂ ਕਹੀ ਗਿਆ, ਹਾਂ ਕਹੀ ਗਿਆ, ਮੈਂ ਕੁਝ ਗਲਤੀਆਂ ਹੋਈਆਂ ਜਿਹੜੀਆਂ ਮੈਨੂੰ ਮਗਰੋਂ ਭੁਗਤਣੀਆਂ ਪੈ ਰਹੀਆਂ। ਤੁਸੀਂ ਉਹ ਗਲਤੀਆਂ ਨਾ ਕਰਿਓ। ਜਿੱਦਾਂ ਤੁਹਾਡੀ ਜਿਹੜੀ ਬੋਡੀ ਹੈ, ਸੁਖਵਿੰਦਰ ਤਾਂ ਅੱਜ ਮਿੱਟੀ 'ਚ ਵਿਲੀਨ ਹੋ ਗਿਆ, ਹੁਣ ਬੋਡੀ ਦਾ ਮੋਹ ਨਾ ਕਰਿਓ। ਹੁਣ ਆਪਦੇ ਜਿਹੜੇ ਇਰਾਦੇ ਆ ਉਹਨਾਂ ਨੂੰ ਸਖਤ ਰੱਖਿਓ। ਅਸੀਂ ਤੁਹਾਡੇ ਨਾਲ ਆ ਵੀਰੋ, ਜਿੰਨੀ ਜੋਗਾ ਅੱਧੀ ਰਾਤ ਬੋਲ ਮਾਰੋਗੇ, ਕਮੇਟੀ ਵਾਲੋ ਤੁਹਾਡੇ ਕੋਲੇ ਆ ਕੇ ਹਾਜ਼ਰ ਹੋਊਂਗਾ। ਕੋਈ ਸ਼ਬਦ ਫੇਰ ਵੀ ਮੈਂ ਵੱਧ ਘੱਟ ਕਹਿ ਗਿਆ ਹੋਵਾਂ, ਕਿਉਂਕਿ ਸੱਥਰ ਹੈ, ਮੈਂ ਵੀ ਭਾਵੁਕ ਹੋ ਜਾਂਦਾ, ਗੁੱਸਾ ਇੰਨਾ ਜ਼ਿਆਦਾ ਆ ਜਾਂਦਾ ਵੀ ਪਤਾ ਨਹੀਂ ਲੱਗਦਾ ਇਹ ਕਹੀਏ ਕੀ ਇਹਨੂੰ, ਹੁਣ ਕੀ ਰੱਬ ਦਾ ਭਾਣਾ ਕਹੀਏ। ਅਰਦਾਸਾਂ ਵੀ ਹੋਣਗੀਆਂ, ਧਾਰਮਿਕ ਰਸਮਾਂ ਵੀ ਹੋਣਗੀਆਂ, ਭਾਈ ਭਾਣਾ ਮੰਨੋ ਭਾਣਾ ਯਾਰ, ਜੇ ਰੱਬ ਕਰੇ ਤਾਂ ਮੰਨ ਲਈਏ, ਜਦੋਂ ਬੰਦਾ ਕਰਦਾ ਕਿਵੇਂ ਮੰਨੀਏ? ਕੋਈ ਐਕਸੀਡੈਂਟ ਹੋ ਜਾਂਦਾ, ਕੋਈ ਬਿਮਾਰੀ ਲੱਗ ਜਾਂਦੀ, ਕੋਈ ਦੁਰਘਟਨਾ 'ਚ ਸ਼ਿਕਾਰ ਹੋ ਜਾਂਦਾ, ਅਸੀਂ ਸਾਰੇ ਕਹਿੰਦੇ ਭਾਈ ਲਿਖੀ ਇੰਨੀ ਸੀ। ਇਹ ਮਨੁੱਖੀ ਗਲਤੀ ਨਹੀਂ, ਇਹ ਸਾਜ਼ਿਸ਼ਾਂ ਨੇ ਸਾਰੀਆਂ, ਇਹਨਾਂ ਨੂੰ ਕਦ ਤੱਕ ਅਸੀਂ ਦਫਨ ਕਰਦੇ ਰਵਾਂਗੇ? ਤਾਂ ਸੋ ਅਸੀਂ ਲੜਾਈ ਲੜਾਂਗੇ, ਪੂਰੇ ਜ਼ੋਰ ਨਾਲ ਲੜਾਂਗੇ। ਜਿਹੜਾ ਤੁਹਾਡਾ ਪਹਿਲਾ ਫੈਸਲਾ ਉਹ ਤੁਹਾਡੇ ਸਾਰੇ ਕੇਸ ਦੀ ਜਿਹੜੀ ਭੂਮਿਕਾ ਦੱਸ ਦੂਗਾ ਵੀ ਤੁਸੀਂ ਅੱਗੇ ਕਿੰਨੀ ਕੁ ਦੂਰ ਜਾਓ। ਅੱਜ ਵਾਲਾ ਫੈਸਲਾ ਕਮਜ਼ੋਰ ਨਾ ਕਰ ਲਓ ਕਿਤੇ। ਮੈਂ ਫੇਰ ਤੁਹਾਨੂੰ ਬੇਨਤੀ ਕਰਦਾ ਹੋਇਆ ਕੋਈ ਸ਼ਬਦ ਭਾਵੁਕ ਹੋਇਆ, ਵੱਧ ਘੱਟ ਕਹਿ ਗਿਆ ਮੈਂ, ਸੰਗਤ ਮਾਫ ਕਰਨ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।